ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓਆਂ ਪੈਂਦੀਆਂ ਰਹਿੰਦੀਆਂ ਨੇ ਬਾਈ ਜੀ। ਠੀਕ ਹੈ ਜੀ। ਤੇ ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਜੋੜਾ ਹੀ ਲੈ ਕੇ ਆਏ ਹਾਂ ਬਾਈ, ਸੇਲ ਵਾਸਤੇ ਇੱਕ ਜੋੜਾ ਲੈ ਕੇ ਆਏ ਬਾਈ। ਬਹੁਤ ਚੰਗਾ ਹੀ ਜੋੜਾ ਹੈਗਾ, ਰਿਜਲਟਡ ਜੋੜਾ ਹੈ, ਚੰਗਾ ਹੀ ਜੋੜਾ ਬਾਈ। ਆਹ ਲਓ ਜੀ, ਆਹ ਕਬੂਤਰ ਹੈਗਾ ਤੇ ਆਹ ਕਬੂਤਰੀ ਹੈ ਬਾਈ ਜੀ। ਕਰੋ ਸ਼ੌਂਕ ਪਹਿਲਾਂ, ਤੇ ਆਪਾਂ ਪਹਿਲੀ ਤੁਹਾਨੂੰ ਕਬੂਤਰ ਦਾ ਸ਼ੌਂਕ ਕਰਾਉਣਾ ਬਾਈ ਜੀ। ਲਓ ਬਾਈ ਜੀ, ਕਬੂਤਰ ਦੇਖੋ ਬਾਈ, ਖੱਟੀਆਂ ਅੱਖਾਂ ਦਾ, ਨੀਲੀ ਭੂਰੀ ਜੀ ਨੋਕ ਆ ਬਾਈ, ਲਾਲ ਸਿਰਾ ਬਾਈ। ਲਓ ਬਾਈ ਜੀ, ਠੀਕ ਹੈ ਬਾਈ ਜੀ। ਤੇ ਇੱਧਰ ਹੀ ਫੰਗ ਕੱਟੇ ਹੋਏ ਆ ਬਾਈ। ਤੇ ਆਹ ਲਓ ਜੀ, ਪੰਜਿਆਂ ਦਾ ਕਰ ਲਓ ਬਾਈ ਸ਼ੌਂਕ। ਲਓ ਬਾਈ ਜੀ, ਪੰਜਿਆਂ ਦਾ ਸ਼ੌਂਕ ਕਰ ਲਓ। ਤੇ ਆਹ ਇਹਦੇ ਨਾਲ ਕਬੂਤਰੀ ਆ ਬਾਈ ਲੱਗੀ ਹੋਈ, ਰਿਜਲਟਡ ਜੋੜਾ ਬਾਈ, ਦੇਖ ਸਕਦੇ ਹੋ ਤੁਸੀਂ। ਤੇ ਆਹ ਕਬੂਤਰੀ ਆ ਬਾਈ ਜੀ, ਖੱਟੀਆਂ ਅੱਖਾਂ ਨੇ, ਲਾਲ ਸਿਰ ਦੀ ਆ ਬਾਈ, ਉਹੀ ਨੀਲੀ ਭੂਰੀ ਜੀ ਨੋਕ ਇਹਦੀ ਬਾਈ। ਤੇ ਇਹ ਵੀ ਕੈਂਚੀ ਆ ਬਾਈ ਜੀ, ਕੱਟ ਕਰੀ ਹੋਈ ਆ ਬਾਈ। ਤੇ ਇਹਦਾ ਇੱਕ ਮੋਢਾ ਇਹਦਾ ਗੁਲਾਬੀ ਰੰਗ ਆ, ਇੱਕ ਮੋਢੇ ਤੇ ਹਰਾ ਜਿਹਾ ਰੰਗ ਲੱਗਿਆ ਸਕਦਾ ਜੀ, ਹਰਾ ਜਿਹਾ ਬਾਈ। ਠੀਕ ਆ ਬਾਈ ਜੀ। ਲਓ ਜੀ, ਕਰੋ ਪੰਜਾਂ ਦਾ ਸ਼ੌਂਕ ਬਾਈ। ਲਓ ਬਾਈ ਜੀ, ਕਰੋ ਬਾਈ ਸ਼ੌਂਕ। ਲਓ ਬਾਈ ਜੀ, ਆਹ ਜੋੜਾ ਬਾਈ ਜੀ, ਕਿਸੇ ਨੇ ਲੈਣਾ ਹੋਵੇ ਬਾਈ ਆਪਣੇ ਨਾਲ ਕੰਟੈਕਟ ਕਰ ਸਕਦਾ ਫੋਨ ਤੇ। ਰਿਜਲਟਡ ਜੋੜਾ ਬਾਈ ਜੀ, ਠੀਕ ਹੈ ਬਾਈ, ਲੱਗਿਆ ਲਗਾਇਆ ਜੋੜਾ ਬਾਈ, ਰਿਜਲਟਡ ਜੋੜਾ ਬਾਈ ਜੀ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਬਾਈ ਜੀ, ਕਿਸੇ ਨੇ ਵੀ ਲੈਣਾ ਹੋਵੇ ਆਪਣੇ ਨਾਲ ਫੋਨ ਤੇ ਸੰਪਰਕ ਕਰ ਸਕਦਾ ਬਾਈ। ਠੀਕ ਹੈ ਜੀ। ਲਓ ਜੀ, ਕਰੋ ਸ਼ੌਂਕ ਬਾਈ। ਟਾਈਮ ਪਾਸ ਵਾਲੇ ਬਾਈ ਦੂਰ ਰਹਿਣਾ ਆਪਣੇ ਤੋਂ। ਲਓ ਜੀ ਬਾਈ, ਚੈੱਕ ਕਰ ਲਓ ਕਬੂਤਰ ਔਰ ਕਬੂਤਰੀ।
ਲਓ ਬਾਈ ਜੀ, ਲਓ ਜੀ। ਜਿਹਨੇ ਭਾਈ ਜੋੜਾ ਲੈਣਾ ਹੈ, ਆਪਣਾ ਫੋਨ ਤੇ ਕੰਟੈਕਟ ਕਰ ਲੈ, ਠੀਕ ਹੈ ਬਾਈ ਜੀ। ਇਹ ਦੋ ਹਜ਼ਾਰ ਰੁਪਏ ਦਾ ਜੋੜਾ ਦੇਣਾ ਬਾਈ ਆਪਾਂ ਨੇ, ਦੋ ਹਜ਼ਾਰ ਰੁਪਏ ਦਾ ਜੋੜਾ ਦੇਣਾ ਬਾਈ। ਫੁੱਲ ਗਾਰੰਟੀ ਹੋਊ ਆਂਡੇ ਬੱਚਿਆਂ ਦੀ, ਠੀਕ ਹੈ ਬਾਈ। ਆਂਡੇ ਬੱਚਿਆਂ ਦੀ ਫੁੱਲ ਗਾਰੰਟੀ ਹੋਊ, ਦੋ ਹਜ਼ਾਰ ਰੁਪਏ ਦਾ ਜੋੜ ਦੇਣਾ ਬਾਈ ਇਹ, ਠੀਕ ਹੈ ਜੀ। ਤੇ ਬਾਕੀ ਬਾਈ ਜੀ ਫੋਨ ਨੰਬਰ ਮੇਰਾ ਹੋਈ ਅੱਠ ਅੱਠ ਸੱਤ ਦੋ ਅੱਠ ਜ਼ੀਰੋ ਇੱਕ ਚਾਰ ਤਿੰਨ ਸੱਤ ਜੀ, ਅੱਠ ਅੱਠ ਸੱਤ ਦੋ ਅੱਠ ਜ਼ੀਰੋ ਇੱਕ ਚਾਰ ਤਿੰਨ ਸੱਤ ਫੋਨ ਨੰਬਰ ਆ ਬਾਈ ਜੀ। NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ। ਤੇ ਐਡਰੈਸ ਮੇਰਾ ਉਹੀ ਹੈ, ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ ਬਾਈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ, ਨੇੜੇ ਜਿਉਣੇ ਮੋੜਨੇ ਮੋੜਨੇ ਜੀ ਬਾਈ, ਠੀਕ ਹੈ ਜੀ। ਤੇ ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।